ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼ੁਰੂ ਕਰਨ ਲੱਗੇ ਹਾਂ ਯਾਤਰਾ ਸ਼੍ਰੀ ਹਜ਼ੂਰ ਸਾਹਿਬ ਤੇ ਆ ਹੁਣ ਆਪਾਂ ਬਠਿੰਡੇ ਟ੍ਰੇਨ 'ਚ ਬਹਿ ਗਏ ਹਾਂ ਬਾਈ, ਤੇ ਆ ਬਾਈ ਆਪਣੇ ਨਾਲ ਆ ਸਾਰੇ ਜਾਣੇ, ਤੇ ਤੁਹਾਨੂੰ ਅੱਗੇ ਨਾਲ ਸਾਰਾ ਸਫ਼ਰ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਹੁਣ ਆਪਾਂ ਸੋਨੀਪਤ ਖੜੇ ਆ ਤੇ
ਖੜਾ ਰਹਿ।
ਆਪਾਂ ਤਾਂ ਬੈਠੇ ਆ।
ਬਾਈ ਹੁਣ ਆਪਾਂ ਸੋਨੀਪਤ ਪਹੁੰਚ ਗਏ ਤੇ ਹੁਣ ਆਪਾਂ ਦਿੱਲੀ ਪਹੁੰਚਣ ਵਾਲੇ ਆ ਨੇੜੇ ਤੇੜੀਆਂ, ਤੇ ਬਸ ਉੱਥੇ ਜਾ ਕੇ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਵੀ ਅਸੀਂ ਕਿਵੇਂ ਰਾਤ ਨੂੰ ਸਰਵਾਈਵ ਕਰਦੇ ਆ। ਬਣੇ ਰਹੋ ਵੀਡੀਓ ਦੇ ਵਿੱਚ।
ਹਾਏ।
ਇਹ ਬਿਹਾਈਂਡ ਦਾ ਸੀਨ ਦਿਖਾ ਰਹੇ ਹੋ ਤੁਸੀਂ, ਬਿਹਾਈਂਡ ਦਾ ਸੀਨ ਠੀਕ।
ਲਓ ਜੀ ਵੀਰੇ, ਅਸੀਂ ਪਹੁੰਚ ਗਏ ਆ ਪੁਰਾਣੀ ਦਿੱਲੀ ਤੇ ਉਧਰ ਨੂੰ ਜਾਂਦਾ ਕਸ਼ਮੀਰੀ ਗੇਟ, ਇੱਧਰ ਮੋਰੀ ਗੇਟ। ਤੇ ਹੁਣ ਅਸੀਂ ਇੱਥੋਂ ਬਾਹਰ ਨਿਕਲਣਾ ਤੇ ਅੱਗੇ ਦੀ ਯਾਤਰਾ ਤੁਹਾਨੂੰ ਫੇਰ ਦੱਸਦੇ ਆ। ਆਟੋ ਊਟੋ ਫੜਦੇ ਆ ਇੱਥੋਂ ਜਾਂ ਮੈਟਰੋ, ਤੁਹਾਨੂੰ ਦਿਖਾਉਣਾ ਮੈਟਰੋ 'ਚ ਕੀ ਹਿਸਾਬ ਕਿਤਾਬ ਹੈ। ਆਹ ਸਾਡਾ ਬਲੌਗਰ।
ਲਓ ਵੀ ਆਪਾਂ ਹੁਣ ਇੱਥੇ ਮੈਟਰੋ ਸਟੇਸ਼ਨ ਖੜੇ ਆ ਤੇ ਨਵੀਂ ਦਿੱਲੀ ਜਾਣਾ ਇਸ ਤੋਂ ਬਾਅਦ, ਤੇ ਉਹ ਬੰਦਾ ਆਪਣਾ ਕਰਾਈ ਜਾਂਦਾ ਟਿਕਟਾਂ ਤੇ ਬਸ ਫਿਰ ਚੜ੍ਹਦੇ ਆ ਮੈਟਰੋ ਤੇ ਪਹੁੰਚਦੇ ਆ ਨਵੀਂ ਦਿੱਲੀ। ਲਓ ਵੀ ਮਿੱਤਰੋ, ਮੈਟਰੋ ਆਉਂਦੀ ਦੇਖੋ ਹੁਣ ਤੁਸੀਂ, ਇਹ ਆਵੇ। ਬਹੁਤ ਬੰਦੇ ਖੜੇ ਆਪਣੇ ਸਾਰੇ ਜਣੇ, ਇੱਧਰ ਦੇਖੋ ਤੁਸੀਂ। ਮੈਟਰੋ ਤੇ ਬੈਠੇ ਵੀ ਸਾਰੇ ਜਣੇ ਤੇ ਹੁਣ ਆਪਾਂ ਨਵੀਂ ਦਿੱਲੀ ਜਾਂਦੇ ਆ, ਉੱਥੇ ਚੱਲ ਕੇ ਤੇ ਫਿਰ ਤੁਹਾਨੂੰ ਗਾਂਹ ਪ੍ਰੋਸੈਸ ਦਿਖਾਵਾਂਗੇ ਸਾਰਾ ਕੁਛ। ਹਾਂਜੀ ਵੀਰੇ, ਕੱਲ੍ਹ ਰਾਤ ਆਪਾਂ ਆਹ ਹੋਟਲ 'ਚ ਰੁਕੇ ਸੀਗੇ। ਹੁਣ ਆਪਾਂ ਸਮਾਨ ਚੱਕ ਕੇ ਆਪਣਾ ਚੱਲੇ ਹਾਂ ਏਅਰਪੋਰਟ 'ਤੇ, ਕੈਬ ਆਪਣੀ ਬੁੱਕ ਕਰਾਈ ਹੋਈ ਹੈ ਜੀ। ਆ ਬਾਈ ਜੀ ਆਪਣੀ ਕੈਬ ਸੀਗੀ, ਆਪਾਂ ਕੈਬ ਕਰਾ ਕੇ ਆ ਗਏ ਏਅਰਪੋਰਟ ਤੇ। ਬੰਦੇ ਆਪਣੇ ਕੱਢੀ ਦੇ ਟਰਾਲੀਆਂ ਤੇ ਬਸ ਆਪਾਂ ਹੁੰਨੇ ਆ ਐਂਟਰ ਹੁਣ। ਆ ਮੁੰਡੇ ਆਪਣੇ ਲੱਗੇ ਖੜੇ ਆ ਲਾਈਨਾਂ 'ਚ ਤੇ ਟਰਮੀਨਲ ਪੰਜ ਤੋਂ ਐਂਟਰ ਹੋਣ ਲੱਗਿਆ ਬਾਈ ਆਪਾਂ। ਪ੍ਰੂਫ ਪ੍ਰਾਪ ਕਰ ਲਏ ਸਾਰਿਆਂ ਨੇ ਹੱਥਾਂ 'ਚ। ਆ ਆ ਗਏ ਬਈ ਆਪਾਂ ਏਅਰਪੋਰਟ ਦੇ ਅੰਦਰ, ਮੁੰਡੇ ਆਪਣੇ ਐਂਟਰ ਹੋਏ ਖੜੇ ਵੀ, ਸਟੋਰੀਆਂ ਸਟਾਰੀਆਂ ਬਣਾਈ ਜਾਂਦੇ ਆ। ਕਿਆ ਬਾਤ ਹੈ ਵੀ, ਕਿਆ ਬਾਤ ਹੈ, ਸਿਰਾ ਗੱਲਬਾਤ ਹੋਈ ਪਈ ਆ। ਮੁੰਡੇ ਕਿਵੇਂ ਫੀਲ ਕਰ ਰਹੇ ਹੋ? ਸਿਰਾ ਗੱਲਬਾਤ ਆ?
ਜਮਾਂ ਜੀ ਜਮਾਂ।
ਹਾਂ ਜਮਾਂ ਜੀ ਜਮਾਂ। ਆ ਆ ਕਰਤੇ ਟੈਚੀ ਟੇਢੇ ਮੁੰਡੇ ਨੇ।
ਦੁਬਾਰਾ ਸਾਰਿਆਂ ਨੂੰ ਦਲਦਲ ਹੋਈ ਜਾਂਦੀ। ਸਹੀ ਹੋ ਗਏ ਆਪਾਂ ਦੋ ਮਿੰਟ।
ਇਹ ਮੁੰਡਾ ਲੰਗ ਮਾਰ, ਇਹਦੇ ਗਿੱਟੇ ਦਾ ਮਾਸ ਪਾਟਿਆ ਹੋਇਆ ਹੈ। ਬਹੁਤ ਵਧੀਆ ਫੀਲ ਕਰੀ ਜਾਂਦੇ ਅੱਜ ਅਸੀਂ। ਫਸਟ ਫਲਾਈਟ ਆ ਸਾਡੀ ਲਾਈਫ ਦੀ ਫਸਟ ਫਲਾਈਟ। ਇਹ ਇਹਦੀ ਤਾਂ ਚੱਲ, ਇਹ ਤਾਂ ਬਾਹਰੋਂ ਆਇਆ ਵਾ ਬਾਈ, ਹੁਣ ਇਹਦਾ ਕੀ ਕਰੀਏ, ਇਹ ਪਹਿਲਾਂ ਹੀ ਐਨ ਆਰ ਆਈ ਬੰਦਾ। ਸਾਡੇ ਤਿੰਨਾਂ ਦੀ ਫਸਟ ਫਲਾਈਟ ਆ, ਮੇਰੀ, ਇਹਦੀ ਤੇ ਕੈਮਰਾਮੈਨ ਦੀ।
ਕੀ ਹੈ ਯਾਰ?
सीट बेल्ट बांधने का संकेत अब बंद कर दिया गया है। आपकी सुरक्षा को ध्यान में रखते हुए आपसे निवेदन है कि बैठे समय अपनी सीट बेल्ट।
ਹੈਦਰਾਬਾਦ ਚ ਐਂਟਰੀ ਕਰਤੀ ਕਹਿੰਦੇ ਮੁੰਡਿਆਂ ਨੇ, ਤੇ ਹੁਣ ਅੱਗੇ ਆਪਾਂ ਏਅਰਪੋਰਟ ਤੇ ਚੈੱਕ ਆਊਟ ਕਰਾਂਗੇ।
ਹੁਣ ਇੱਥੋਂ ਚੈੱਕ ਆਊਟ ਕਰਦੇ ਆਂ, ਬੈਲਟਾਂ ਤੋਂ ਆਪਦਾ ਸਮਾਨ ਸਮੂਨ ਚੱਕਾਂਗੇ ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਹੈਦਰਾਬਾਦ ਦਾ ਏਅਰਪੋਰਟ ਕਿਵੇਂ ਆ।
ਯੈਸ। ਮੁੰਬਈ ਤੋਂ ਕਿਵੇਂ ਰਿਹਾ? ਨਹੀਂ ਨਹੀਂ, ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ ਪਹਿਲੀ ਵਾਰ ਦਾ?
A one class too much yummy food.
experience ਵਧੀਆ ਸੀਗਾ, ਉਤਰਨ ਵੇਲੇ ਥੋੜਾ ਜਿਹਾ ਸੀਗਾ
ਹਾਂ,
ਹਾਂ, ਕੰਨ ਜੇ ਬੰਦ ਕਰਤੇ ਨਾ, ਬੁਲੇ ਜੇ ਕਰਤਾ ਕਿ ਉਹਨਾਂ ਨੇ।
ਵੀ ਸਾਲਾ ਡੇਗੂਗਾ, ਵੀ ਡੇਗੂਗਾ ਇਹ।
ਹਾਂ, ਖਾਣ ਨੂੰ ਵਧੀਆ ਸੀ।
ਹੁਣ ਖਾਣ ਨੂੰ ਬਹੁਤ ਵਧੀਆ ਸੀ ਅੱਜ।
ਹਾਂ, ਜਿਹੜੇ ਹਿਸਾਬ ਨਾਲ ਬਈ ਏਅਰ ਇੰਡੀਆ ਨੂੰ ਲੋਕੀ ਕਹਿ ਦਿੰਦੇ ਇਹੋ ਜਿਹੀ ਇਹੋ ਜਿਹੀ, ਉਹ ਹਿਸਾਬ ਨਾਲ ਵਧੀਆ ਸੀਗੀ।
ਨਾ ਨਾ, ਪੂਰੇ ਟੌਪ ਦੀ
ਪੂਰੀ ਟੌਪ ਦੀ ਸਰਵਿਸ ਦਿੱਤੀ ਸਾਨੂੰ, ਸੀਟਾਂ ਬਹੁਤ ਵਧੀਆ, ਸਹੀ ਗੱਲ ਆ।
ਸੀਟਾਂ ਬਹੁਤ ਵਧੀਆ, ਗੱਲਾਂ ਬਾਤਾਂ।
ਪਰ ਸਾਡੀਆਂ ਅੱਡ ਅੱਡ ਕਰਤੀਆਂ, ਇਹ ਤਾਂ ਤਿੰਨੇ ਜਾਣੇ ਇਕੱਠੇ ਆ ਗਏ, ਮੈਂ ਇਕੱਲਾ ਰਹਿ ਗਿਆ ਬਾਈ।
ਪ੍ਰੀਵਿਊ
ਉਹ ਇੱਥੇ ਤਾਂ ਏਅਰਪੋਰਟ ਵੀ ਸੋਹਣਾ ਦੂਜੇ ਨਾਲੋਂ ਯਾਰ, ਹਨਾ?
ਨਹੀਂ, ਇਹਦਾ ਖਾਲੀ ਜਿਹਾ ਬਹੁਤ ਆ, ਆਪਣਾ ਤਾਂ ਭੈਣ ਨਾਲ ਪੂਰਾ ਤਗੜਾ।
ਲੋਕ ਸਿਆਣੇ ਆ ਉੱਥੇ ਆਪਣੇ ਪੰਜਾਬੀ ਦੇ ਕੈਨੇਡਾ ਨੂੰ ਦੇ ਕੈਨੇਡਾ ਨੂੰ ਕੈਨੇਡਾ ਨੂੰ ਲੋਕ ਘੱਟ ਆਉਂਦੇ ਆ।
ਆ ਇੱਥੇ ਦੇਖ, ਹਾਂ, ਏਅਰਪੋਰਟ ਲੁੱਕ ਦੇਖੋ ਤੁਸੀਂ ਮੁੰਡਿਆਂ ਦੀ। ਲੋ ਬਈ, ਇੱਥੇ ਹੁਣ ਆਪਣਾ ਲਗੇਜ ਆ, ਮੁੰਡੇ ਲਗੇਜ ਡੀਕੀ ਜਾਂਦੇ ਆ ਖੜੇ, ਤੇ ਇੱਧਰ ਲਗੇਜ ਤੁਰਿਆ ਆਉਂਦਾ ਗਾ।
ਤੇਰੇ ਜਿੰਨੀ ਕੁ ਸਾਨੂੰ ਆਉਂਦੀ ਆ।
ਆਓ ਵੇ, ਸਾਡਾ ਸਮਾਨ ਪਤਾ ਨਹੀਂ ਹਜੇ ਕਦੋਂ ਆਊਗਾ, ਲੋਕਾਂ ਦਾ ਤਾਂ ਆਈ ਜਾਂਦਾ, ਅਸੀਂ ਤਾਂ ਖੜੇ ਡੀਕੀ ਜਾਂਦੇ ਆ। ਆਹ ਦੇਖ ਲਓ। ਲੋ ਵੀ, ਅਰਮਾਨ ਦਾ ਬੈਗ ਆ ਗਿਆ ਤੇ ਇੱਧਰ ਤਰਨੀ ਦਾ ਵੀ ਆ ਗਿਆ ਸੀ। ਤੇ ਆਓ ਆਹ ਪੁੱਠਾ ਸਿੱਧਾ ਜਿਹਾ ਹੁੰਦਾ ਆ ਗਿਆ, ਚੱਕ ਲਓ ਵੀ ਮੁੰਡਿਓ। ਇਹ ਆਓ ਚੱਕ ਲਿਆ ਮੁੰਡਿਆਂ ਨੇ, ਤੇ ਇੱਕ ਉਹ ਤੀਜੇ ਦਾ ਵੀ ਆ ਗਿਆ ਉਧਰ।
ਲਓ ਬਈ, ਕਰਕੇ ਬੈਗ ਬੂਗ ਜੇ ਇਕੱਠੇ ਹੁਣ ਸਾਰੇ ਜਣੇ ਚੱਲੇ ਆ ਵੀਰੇ। ਆ ਮੁੰਡਾ ਟ੍ਰੇਨ ਬੁੱਕ ਕਰੀ ਜਾਂਦਾ ਗਾਂਹ ਦੀ, ਤੇ ਹੁਣ ਕਹਿੰਦੇ ਕੱਲ ਅੱਜ ਨਾ ਥੋੜਾ ਜਿਹਾ ਬੁਕਿੰਗ ਵੇਲੇ ਹੋ ਗਿਆ ਸੀ ਕੁਛ, ਹੁਣ ਥੋੜਾ ਟਾਈਮ ਰੁਕ ਕੇ ਫੇਰ ਕਰਾਂਗੇ।
ਬਾਕੀ ਤੁਹਾਨੂੰ ਏਅਰਪੋਰਟ ਜਿਹਾ ਵੀ ਦਿਖਾ ਦੇਣਾ ਕਿਵੇਂ ਜੀ ਆ।
ਹਾਂ, ਇਕੱਠ ਬਹੁਤ ਆ ਬਾਈ ਇੱਥੇ, ਇੰਨਾ ਇਕੱਠ ਆ ਗੱਲਾਂ ਹੀ ਛੱਡ ਦੋ। ਉਹੀ ਆਪਣੇ ਦਾ ਭਰਾਵੋ ਦਿੱਲੀ ਏਅਰਪੋਰਟ ਤੇ ਬੁਰਾ ਹਾਲ ਆ, ਇੱਥੇ ਕੋਈ ਬੰਦਾ ਨਹੀਂ, ਇਕੱਲੇ ਕਰਮਚਾਰੀ ਖੜੇ ਆ ਇੱਥੇ, ਕੋਈ ਟਾਵਾਂ ਟੱਲਾ ਇਹਨਾਂ ਦੇ ਆਉਂਦਾਗਾ।
ਤੂੰ ਸਹੀ ਹੀ ਕਰ ਲਾ ਕੈਂਸਲੇਸ਼ਨ ਵਾਲਾ
ਆਹ ਦੇਖੋ ਬਾਈ ਤੁਸੀਂ ਏਅਰਪੋਰਟ ਦੇ ਬਾਹਰਲੇ ਪਾਸੇ ਵੀ ਉਧਰੋਂ ਪੈਸੇਂਜਰ ਬਾਹਰ ਨਿਕਲਦਾ ਨਾ ਸ਼ੀਸ਼ਿਆਂ ਵਾਲੇ ਪਾਸਿਓਂ, ਤੇ ਆ ਚਲੋ ਇੱਥੇ ਕੈਫੇ ਕੂਫੇ ਵਗੈਰਾ ਬਣੇ ਹੋਏ ਆ ਖਾਣ ਪੀਣ ਨੂੰ ਹਨਾ, ਆ ਏਟੀਐਮ ਵਗੈਰਾ, ਉਹ ਬੰਦੇ ਸਾਡੇ ਪੈਸੇ ਕਢਾਈ ਜਾਂਦੇ ਆ ਹਨਾ। ਤੇ ਇੱਕ ਗੱਲ ਨੋਟ ਕੀਤੀ ਆ ਬਈ, ਇੱਥੇ ਹਰੇਕ ਬੰਦਾ ਪੜ੍ਹਿਆ ਲਿਖਿਆ ਵੀ ਹਨਾ, ਸਾਂਭ ਤਰੀਕੇ ਨਾਲ ਸਾਰੀ ਗੱਲ ਤਰੀਕੇ ਨਾਲ ਕਰਨੀ, ਪਿਆਰ ਨਾਲ ਬੋਲਣਾ। ਆਪਣੇ ਆਪਣੇ ਬੰਦੇ ਜਿੱਤੇ ਜਾਂਦੇ ਆ, ਗਾਹ ਪਾ ਦਿੰਦੇ ਆ। ਲਓ ਬਈ, ਹੁਣ ਆਪਾਂ ਚੱਲੇ ਆ ਲਿੰਗਮਪੱਲੀ ਰੇਲਵੇ ਸਟੇਸ਼ਨ। ਆਹ ਬਾਈ ਦਿਖਾ ਦੇ ਇੱਧਰ, ਇਹ ਆ ਬਾਈ ਆਪਣੀ ਕੈਬ ਲੈ ਕੇ ਚੱਲਿਆ ਹੈਗਾ। ਤੇ ਹੁਣ ਆਪਾਂ ਉੱਥੇ ਘੰਟੇ ਕੁ ਤੱਕ ਪਹੁੰਚ ਜਾਵਾਂਗੇ ਰੇਲਵੇ ਸਟੇਸ਼ਨ ਤੇ, ਟਿਕਟਾਂ ਆਪਣੀਆਂ ਓਕੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਹਜ਼ੂਰ ਸਾਹਿਬ ਪਹੁੰਚ ਜਾਣਾ ਟ੍ਰੇਨ ਤੇ, ਬਣੇ ਰਹੋ ਵੀਡੀਓ ਦੇ ਵਿੱਚ।
ਸ਼ਾਮ ਤੱਕ।
ਸ਼ਾਮ ਤੱਕ ਹੀ ਪਹੁੰਚ ਜਾਣਾ, ਬਾਹਲਾ ਟਾਈਮ ਨਹੀਂ ਲੱਗਦਾ। ਹਾਂ, ਐਵੇਂ ਕੋਈ ਸਾਨੂੰ ਪਾਗਲ ਕਹੀ ਜਾਵੇ ਵੀ ਹਾਂ ਪਹਿਲਾਂ ਜਹਾਜ਼ ਤੇ ਚੜ੍ਹ ਗਏ, ਮਗਰੋਂ ਫੇਰ ਟ੍ਰੇਨ ਤੇ ਚੜ੍ਹ ਗਏ। ਆ ਬਈ ਹੈਦਰਾਬਾਦ ਦਾ ਸ਼ਹਿਰ ਦੇਖ ਲਓ ਕਿੰਨਾ ਸੋਹਣਾ, ਹਰਿਆਲੀ ਬਹੁਤ ਸਾਂਭ ਕੇ ਰੱਖਿਆ ਹੋਇਆ ਬਈ ਇੱਥੇ। ਇੱਥੋਂ ਦੇ ਲੋਕ ਵੀ ਸਰਕਾਰ ਦਾ ਸਾਥ ਦਿੰਦੇ ਆ ਤਾਂ ਹੀ ਸੋਹਣਾ। ਹੁਣ ਇਕੱਲੀ ਸਰਕਾਰ ਥੋੜੀ ਕੁਛ ਕਰ ਲੂਗੀ, ਲੋਕਾਂ ਨੂੰ ਵੀ ਨਾਲ ਸਾਥ ਦੇਣਾ ਪੈਂਦਾ। ਦੇਖੋ ਬਈ ਕਿੰਨਾ ਸੋਹਣਾ ਸ਼ਹਿਰ ਹੈ ਯਾਰ।
ਗੱਡੀਆਂ ਦੇ
ਹਾਂਜੀ ਬਾਈ, ਆਪਾਂ ਪਹੁੰਚ ਗਏ ਲਿੰਗਮਪੱਲੀ ਰੇਲਵੇ ਸਟੇਸ਼ਨ। ਇੱਥੋਂ ਆਪਾਂ ਹਜ਼ੂਰ ਸਾਹਿਬ ਵਾਲੀ ਚੜਾਂਗੇ ਟ੍ਰੇਨ ਤੇ ਆਹ ਆਪਣੀ ਕੈਬ ਸੀਗੀ ਤੇ ਆ ਮੁੰਡੇ ਉਤਰੀ ਜਾਂਦੇ ਆ। ਤੇ ਹੁਣ ਆਪਾਂ ਇੱਥੋਂ ਸਮਾਨ ਸਮੂਨ ਕੱਢ ਕੇ ਤੇ ਬਸ ਫਿਰ ਜਾਂਦੇ ਆ ਟ੍ਰੇਨ ਨਾਲ ਨੂੰ। ਹਜੇ ਤਾਂ ਥੋੜਾ ਜਿਹਾ ਟਾਈਮ ਪਿਆ ਹੈਗਾ, ਪਹਿਲਾਂ ਕੋਈ ਖਾਣੇ ਪੀਣੇ ਕੁਛ।
ਇੱਧਰ ਦੇ ਵੀ ਆ
ਹਾਂਜੀ ਬਾਈ, ਆਪਾਂ ਲਿੰਗਮਪੱਲੀ ਤੋਂ ਟ੍ਰੇਨ 'ਚ ਬਹਿ ਗਏ ਤੇ ਹੁਣ ਆਪਾਂ ਇਦੂਗਾ ਜਾਣਾ ਹਜ਼ੂਰ ਸਾਹਿਬ, ਤੇ ਉੱਥੇ ਜਾ ਕੇ ਤੁਹਾਨੂੰ ਕਰਾਵਾਂਗੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ। ਤੇ ਸਾਡੇ ਨਾਲ ਵੀਡੀਓ 'ਚ ਬਣੇ ਰਹੋ, ਕੱਲੇ ਕੱਲੇ ਗੁਰਦੁਆਰੇ ਦਾ ਇਤਿਹਾਸ ਵੀ ਦੱਸਾਂਗੇ, ਜਿੰਨੇ ਕੁ ਜੋਗੇ ਅਸੀਂ ਹੋਏ ਜ਼ਰੂਰ ਓਨਾ ਕਰਾਂਗੇ ਜੀ। ਆ ਲੋ ਵੀ ਮੁੰਡੇ ਚੀਜੀ ਖਾਈ ਜਾਂਦੇ ਚੀਜੀ, ਤੇ ਸਮਾਨ ਬਾਹਰ ਰੱਖੀ ਬੈਠੇ।
ਚਪਾਤੀ।
ਆਹ ਬਿਰਿਆਨੀ ਵਾਲਾ ਬਾਈ ਆ ਗਿਆ, ਚਪਾਤੀ ਬਿਰਿਆਨੀ।
ਬਿਰਿਆਨੀ ਦਾ ਕੀ ਸਿਸਟਮ ਆ? ਬਿਰਿਆਨੀ ਕਿਤਨੇ ਕੀ ਹੈ?
ਡਬਲ ਅੰਡਾ ਅੱਸੀ ਰੁਪਇਆ।
ਅੰਡੇ ਵਾਲੀ?
ਆ ਬਾਈ ਜੀ, ਆਪਾਂ ਸਟੇਸ਼ਨ ਤੋਂ ਆਟੋ ਕਰਾ ਕੇ ਤੇ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਗਏ ਜੀ। ਤੇ ਰਾਸਤੇ ਦੀ ਵੀਡੀਓ ਸਾਤੋਂ ਤਾਂ ਨਹੀਂ ਬਣੀ, ਥੋੜੀ ਪ੍ਰੋਬਲਮ ਹੋ ਗਈ ਸੀ ਵੀਰੇ, ਤਾਂ ਕਰਕੇ। ਤੇ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਜਿੰਨੇ ਵੀ ਹੈਗਾ ਇੱਥੇ ਆਪਣੇ ਵੀ ਪੰਜਾਬ ਦੀ ਬਹੁਤ ਸੰਗਤ ਪਹੁੰਚੀ ਵੀ ਹੈ, ਤੁਹਾਨੂੰ ਦਿਖਾਵਾਂਗੇ ਸਾਰੇ ਜਾਣੇ। ਆਹ ਦੇਖੋ, ਆ ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ, ਇਹ ਸਰਾਂ ਜੀ, ਆਪਾਂ ਇੱਥੇ ਕਮਰਾ ਲਵਾਂਗੇ ਤੇ ਕਹਿੰਦੇ ਕਮਰੇ ਬੜੇ ਵਧੀਆ ਸਰਾਂ 'ਚ ਹਨਾ, ਤੇ ਆਪਾਂ ਚੱਲਦੇ ਆਂ ਇੱਥੇ, ਇੱਥੋਂ ਲੈਨੇ ਆ ਰੂਮ, ਫਿਰ ਨਹਾ ਧੋ ਕੇ ਕਰਾਂਗੇ ਗੁਰੂ ਸਾਹਿਬ ਜੀ ਦੇ ਦਰਸ਼ਨ। ਆ ਜਾਓ ਜੀ। ਲਓ ਜੀ, ਇੱਥੇ ਕੀਤੀ ਸੀ ਗੱਲਬਾਤ ਤੇ ਸਾਨੂੰ ਕਹਿੰਦੇ ਕਮਰੇ ਨਹੀਂ ਮਿਲਣੇ, ਵੀ ਕਮਰੇ ਫੁੱਲ ਹੋਏ ਪਏ ਆ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਹੁਣ ਕਿਸੇ ਹੋਰ ਸਰਾਂ 'ਚ ਜਾ ਕੇ ਦੇਖਦੇ ਆ ਕੀ ਬਣਦਾ ਕੀ ਨਹੀਂ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਜੀ ਪੰਜਾਬ ਭਵਨ। ਉੱਥੇ ਤਾਂ ਰੂਮ ਮਿਲੇ ਨਹੀਂ ਤੇ ਉਹ ਕਹਿੰਦੇ ਵੀ ਰੂਮ ਫੁੱਲ ਆ। ਇੱਥੇ ਆਟੋ ਵਾਲਾ ਬਾਈ ਵੀ ਕਹਿੰਦਾ ਸੀ, ਕਹਿੰਦਾ ਤੁਹਾਨੂੰ ਮਿਲ ਹੀ ਜਾਣਾ, ਕਹਿੰਦਾ ਇੱਥੇ ਤਾਂ, ਕਹਿੰਦਾ ਤੇ ਰੂਮ ਵੀ ਵਧੀਆ, ਨਾਲੇ ਕਹਿੰਦਾ ਸਸਤੇ ਆ। ਮੈਂ ਕਿਹਾ ਚਲੋ ਦੇਖ ਆਉਣੇ ਆ। ਉਹ ਜਾਂਦਾ ਸਾਡਾ ਬਾਈ ਪੁੱਛ ਗਿੱਛ ਕਰਨ ਤੇ ਉਹ ਆਪਾਂ ਵੀ ਨਾਲ ਚੱਲਦੇ ਆਂ, ਬਹਿਣੇ ਆ, ਕੀ ਗੱਲਬਾਤ ਆ। ਉਹ ਕਾਊਂਟਰ ਤੇ ਕਰਦਾ ਗੱਲਬਾਤ। ਲਓ ਬਾਈ ਜੀ, ਇਹ ਸਰਾਂ 'ਚ ਆਪਾਂ ਲਿਆ ਕਮਰਾ ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਨੂੰ ਅਗਲੇ ਵਲੌਗ 'ਚ ਆਪਾਂ ਸਾਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਤੇ ਬਣੇ ਰਹੋ ਸਾਡੇ ਵਲੌਗ ਦੇ ਵਿੱਚ। ਧੰਨਵਾਦ ਜੀ।